ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੀ ਵਿਚਾਰ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਭੈ ਦੇ ਬਾਰੇ ਸਮਝ ਲਈਏ। ਭੈ ਦੋ ਪ੍ਰਕਾਰ ਦਾ ਹੁੰਦਾ। ਇੱਕ ਅਦਬ ਦਾ ਡਰ, ਅਦਬ ਦਾ ਭੈ, ਜਿਹਨੂੰ ਗੁਰਬਾਣੀ ਨੇ ਨਿਰਮਲ ਭਉ ਕਿਹਾ। ਇੱਕ ਡਰ ਉਹ ਹੈ ਜਿਹੜਾ ਕਿਸੇ ਨੂੰ ਡਰਾ ਕੇ ਆਪਣੇ ਆਪ ਨੂੰ ਵਡਿਆਉਂਦਾ। ਇੱਕ ਡਰ ਇਹ ਸੰਸਾਰਿਕ ਤੌਰ ਤੇ ਨਾ ਵੇਖੋ, ਬੱਚੇ ਨੂੰ ਮਾਂ-ਬਾਪ ਦੇ ਡਰ ਦੇ ਵਿੱਚ ਰਹਿਣਾ ਚਾਹੀਦਾ। ਇਹ ਨਾਰਮਲ ਜਿਹੀ ਗੱਲ ਹੈ ਕਿ ਮਾਂ-ਬਾਪ ਦਾ ਅਦਬ ਦਾ ਡਰ ਹੈ ਬੱਚੇ ਦੇ ਜ਼ਿਹਨ ਦੇ ਵਿੱਚ ਰਹਿਣਾ ਚਾਹੀਦਾ। ਇਹ ਕੀ ਹੈ? ਇਹ ਡਰ ਇਹ ਹੈ ਕਿ ਬੱਚਾ ਮਾਂ-ਬਾਪ ਦਾ ਸਤਿਕਾਰ ਕਰਦਾ ਰਵੇ। ਜਿਸ ਰਾਹ ਤੇ ਮਾਂ-ਬਾਪ ਜੇ ਉਹ ਰਾਹ ਸਹੀ ਹੈ ਤੋਰਦੇ ਪਏ ਨੇ ਤੇ ਬੜੇ ਪ੍ਰੇਮ ਦੇ ਨਾਲ ਚੱਲ ਪੈਣਾ ਚਾਹੀਦਾ। ਇਹ ਕੀ ਹੈ? ਨਿਰਮਲ ਭਉ। ਤੁਸੀਂ ਵੇਖਿਓ, ਜਿਹੜੇ ਬੱਚੇ ਨਾ ਲੋਕਾਂ ਦੇ ਸਾਹਮਣੇ ਨਹੀਂ ਝੁਕਦੇ, ਵੱਡੇ ਵੱਡੇ ਬਦਮਾਸ਼ਾਂ ਦੇ ਸਾਹਮਣੇ ਵੀ ਦੁਨੀਆ ਨਾਲ ਲੜਨ ਦਾ ਕਹਿ ਲਈਏ ਕਿ ਆਪਣੇ ਅੰਦਰ ਬਲ ਰੱਖਦੇ ਨੇ, ਪਰ ਉਹ ਮਾਂ-ਬਾਪ ਦੇ ਸਾਹਮਣੇ ਹੱਥ ਜੋੜ ਕੇ ਖੜ ਜਾਂਦੇ। ਉਹ ਕਿਹੜਾ ਡਰ ਆ? ਨਿਰਮਲ। ਹੁਣ ਉੱਥੇ ਹੀ ਮਾਂ-ਬਾਪ ਆਪਣੇ ਆਪ ਨੂੰ ਬੱਚਿਆਂ ਦੇ ਉੱਤੇ ਹਾਵੀ ਕਰਨ ਦੇ ਵਾਸਤੇ ਹਰ ਵੇਲੇ ਡਰਾ ਕੇ ਰੱਖਦੇ, ਜੇ ਤੂੰ ਆਹ ਕੀਤਾ ਤੇ ਅਸੀਂ ਆਹ ਕਰ ਦੇਣਾ, ਜੇ ਤੂੰ ਇੱਥੇ ਗਿਆ ਤੇ ਤੈਨੂੰ ਬਖਸ਼ਣਾ ਨਹੀਂ, ਭਾਵ ਹਰ ਵੇਲੇ ਡਰਾ ਕੇ ਰੱਖਣਾ। ਉਹ ਡਰ ਕੀ ਬਹਿ ਜਾਏਗਾ? ਬੱਚੇ ਦੇ ਜ਼ਿਹਨ ਦੇ ਵਿੱਚ ਬੈਠ ਜਾਏਗਾ। ਹਜੇ ਉਮਰ ਨਹੀਂ ਹੈ, ਸਰੀਰ 'ਚ ਤਾਕਤ ਨਹੀਂ ਕਿ ਉਸ ਡਰ ਦਾ, ਉਸ ਭੈ ਦਾ ਵਿਰੋਧ ਕਰ ਸਕੇ, ਪਰ ਇੱਕ ਸਮਾਂ ਆਏਗਾ ਉਹ ਡਰ ਜਿਹੜਾ ਬਗਾਵਤ ਬਣ ਜਾਵੇਗਾ। ਉਸ ਬੱਚੇ ਦੇ ਜ਼ਿਹਨ ਦੇ ਵਿੱਚੋਂ ਮਾਂ-ਬਾਪ ਦਾ ਸਤਿਕਾਰ ਵੀ ਖਤਮ ਹੋ ਜਾਏਗਾ। ਉਹ ਇੱਕ ਸਮਾਂ ਆਏਗਾ ਕਿ ਮਾਂ-ਬਾਪ ਦਾ ਸਤਿਕਾਰ ਵੀ ਨਹੀਂ ਕਰੇਗਾ। ਕਿਉਂ? ਕਿਉਂਕਿ ਡਰਾਇਆ ਬਹੁਤ ਗਿਆ। ਕਿਸੇ ਸਿਆਣੇ ਨੇ ਕਿਹਾ ਨਾ ਕਿ ਇੰਨਾ ਵੀ ਨਾ ਡਰਾਇਓ ਕਿਸੇ ਨੂੰ ਕਿ ਡਰ ਹੀ ਖਤਮ ਹੋ ਜਾਏ। ਇੰਨਾ ਵੀ ਕਦੀ ਕਿਸੇ ਨੂੰ ਨਹੀਂ ਡਰਾਉਣਾ ਚਾਹੀਦਾ ਕਿ ਉਹਦੇ ਅੰਦਰੋਂ ਡਰ ਹੀ ਖਤਮ ਹੋ ਜਾਵੇ, ਕਿਉਂਕਿ ਰੋਜ਼ ਦੀ ਪ੍ਰੈਕਟਿਸ ਹੋ ਗਈ ਹੈ, ਜਿਹਨੂੰ ਆਪਾਂ ਪੰਜਾਬੀ ਠੇਠ ਬੋਲੀ ਦੇ ਵਿੱਚ ਕਹਿ ਦਿੰਦੇ ਕਿ ਬੜਾ ਢੀਠ ਹੋ ਗਿਆ। ਉਹ ਢੀਠ ਕਿਉਂ ਹੋਇਆ? ਉਹ ਰੋਜ਼ ਦੀ ਪ੍ਰੈਕਟਿਸ ਕਰਕੇ, ਇੱਕੋ ਚੀਜ਼ ਨੂੰ ਵਾਰ-ਵਾਰ ਰਿਪੀਟ ਕਰ ਕਰਕੇ, ਇੱਕੋ ਤਸ਼ੱਦਦ ਨੂੰ ਸਹਿ ਸਹਿ ਕੇ ਅੱਜ ਉਹ ਢੀਠ ਹੋ ਗਿਆ। ਅੱਜ ਉਹਨੂੰ ਉਸ ਤਸ਼ੱਦਦ ਦਾ ਕੋਈ ਫਰਕ ਨਹੀਂ ਪੈਂਦਾ, ਉਸ ਤਸ਼ੱਦਦ ਨੂੰ ਮੰਨਦਾ ਨਹੀਂ ਹੈ, ਉਹਨੂੰ ਕਹਿੰਦੇ ਢੀਠ ਹੋ ਗਿਆ, ਇਹ ਗੱਲ ਹੁਣ ਸੁਣਦਾ ਨਹੀਂ ਹੈ। ਉਹ ਡਰ ਜਿਹੜਾ ਹੈ ਉਹ ਬਗਾਵਤ ਖੜੀ ਕਰ ਦੇਵੇਗਾ। ਕਹਿਣ ਤੋਂ ਭਾਵ ਇੱਕ ਡਰ ਆ ਜਿਹੜਾ ਪ੍ਰੇਮ ਪੈਦਾ ਕਰਦਾ, ਇੱਕ ਡਰ ਆ ਜਿਹੜਾ ਬਗਾਵਤ ਖੜੀ ਕਰਦਾ। ਦੁਨੀਆ ਸੰਸਾਰ ਦੇ ਉੱਤੇ ਕੋਈ ਰਾਜਾ ਹੈ ਨਾ, ਰਾਜਾ ਤਸ਼ੱਦਦ ਕਰਦਾ ਜਾਵੇ ਪ੍ਰਜਾ ਦੇ ਉੱਤੇ, ਰਾਜਾ ਦੀ ਤਸ਼ੱਦਦ ਹੈ ਜਿਹੜਾ ਪ੍ਰਜਾ ਸਹਿੰਦੀ ਹੈ, ਸਹਿੰਦੀ ਹੈ ਨਾ, ਪਰ ਕਿਸ ਹੱਦ ਤੱਕ? ਕਿਸੇ ਹੱਦ ਤੱਕ ਹੀ ਸਹਿੰਦੀ ਹੈ ਨਾ। ਪਰ ਜਦੋਂ ਪਾਣੀ ਸਿਰ ਤੋਂ ਲੰਘ ਜਾਵੇ, ਫਿਰ ਉਸ ਦੇਸ਼, ਉਸ ਰਾਜ ਦੇ ਵਿੱਚ ਬਗਾਵਤਾਂ ਹੁੰਦੀਆਂ ਨੇ। ਉਸ ਬਗਾਵਤਾਂ ਦਾ ਰੂਪ ਸੱਚ ਆ, ਪ੍ਰਤੱਖ ਆ ਰਾਜਨੀਤੀ। ਅੱਜ ਉਹ ਨੇਪਾਲ ਦੇ ਅੰਦਰ ਹੋਇਆ ਪਿਛਲੇ ਦਿਨੀ, ਸਾਰੇ ਜਾਣਦੇ ਆ। ਇਹ ਕੀ ਸੀ? ਇਹ ਬਗਾਵਤ ਕਿੱਥੋਂ ਪੈਦਾ ਹੋਈ? ਡਰ ਦੇ ਵਿੱਚ। ਪਹਿਲੋਂ ਡਰਾਇਆ ਜਿਹਨੂੰ, ਉਹੀ ਬਗਾਵਤ ਕਰਦਾ। ਇਹ ਹੈ ਡਰ ਦੋ ਪ੍ਰਕਾਰ ਦਾ, ਨਿਰਮਲ ਭਾਉ ਤੇ ਜਿਹਦੇ ਵਿੱਚੋਂ ਪ੍ਰੇਮ ਪੈਦਾ ਹੁੰਦਾ। ਹੁਣ ਜਿਹਦੇ ਨਾਲ ਪ੍ਰੇਮ ਹੈ, ਉਹਦਾ ਦਰ ਕਬੂਲਣਾ ਵੀ ਕੋਈ ਮਾੜਾ ਨਹੀਂ ਲੱਗਦਾ, ਜਿਹਦੇ ਨਾਲ ਪ੍ਰੇਮ ਹੈ। ਹੁਣ ਅਸੀਂ ਸਤਿਗੁਰੂ ਮਹਾਰਾਜ ਕਹਿੰਦੇ ਨੇ ਤੂੰ ਰੱਬ ਦਾ ਨਿਰਮਲ ਭਾਉ ਰੱਖ। ਡਰਨਾ ਰੱਬ ਤੋਂ ਮੌਤ ਤੋਂ ਵੀ ਨਹੀਂ ਹੈ, ਪਰ ਨਿਰਮਲ ਭਾਉ ਰੱਖਣਾ, ਅਦਬ ਰੱਖਣਾ, ਸਤਿਕਾਰ ਰੱਖਣਾ। ਵੇਖਿਓ, ਜੇ ਰੱਬ ਤੈਨੂੰ ਸਹੀ ਰਸਤੇ ਤੇ ਲਿਜਾ ਰਿਹਾ ਹੈ ਨਾ, ਉਹਦਾ ਸਤਿਕਾਰ ਕਰ। ਗੁਰੂ ਤੈਨੂੰ ਸਹੀ ਰਸਤੇ ਤੇ ਲਿਜਾ ਰਿਹਾ, ਸਤਿਕਾਰ ਕਰ। ਜਿਹੜਾ ਤੈਨੂੰ ਚਲਾ ਰਿਹਾ ਹੈ ਨਾ, ਉਹਦਾ ਸਤਿਕਾਰ ਕਰ। ਜਿਹੜੀ ਸ਼ਲੋਕ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਪਵਨ ਦੀ, ਅੱਗ ਦੀ, ਧਰਤੀ ਦੀ, ਆਕਾਸ਼ ਦੀ, ਸੂਰਜ ਦੀ, ਸਾਰੀ ਸ੍ਰਿਸ਼ਟੀ ਦੀ ਗੱਲ ਕੀਤੀ, ਕਹਿਣ ਤੋਂ ਭਾਵ ਕਿ ਉਹਦੇ ਡਰ ਦੇ ਵਿੱਚ ਚੱਲ ਰਹੀਆਂ ਨੇ। ਕਿਵੇਂ ਚੱਲਦੀਆਂ ਪਈਆਂ? ਰਾਮਕਲੀ ਰਾਗ ਦੇ ਅੰਦਰ ਨਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਇੱਕ ਬੜਾ ਸੋਹਣਾ ਸ਼ਬਦ ਹੁੰਦਾ, ਇਸ ਗੱਲ ਦੇ ਉੱਤੇ ਬਹੁਤ ਸੋਹਣਾ ਢੁਕਦਾ। ਉਹ ਕਹਿੰਦੇ ਈਂਧਨ ਤੇ ਬੈਸੰਤਰ ਭਾਗੈ। ਭਾਗੈ ਈਂਧਨ ਕਹਿੰਦੇ ਆ ਜੀ ਬਾਲਣ, ਲੱਕੜਾਂ ਨੂੰ। ਹੁਣ ਬੈਸੰਤਰ ਕਹਿੰਦੇ ਅੱਗ ਨੂੰ। ਕਦੀ ਵੇਖਿਆ ਜੀ ਲੱਕੜਾਂ ਜਿਹੜੀਆਂ ਨੇ ਉਹ ਅੱਗ ਦੇ ਨੇੜੇ ਜਾਣ ਤੇ ਭੱਜ ਜਾਣ, ਜਾਂ ਅੱਗ ਜਿਹੜੀ ਲੱਕੜਾਂ ਦੇ ਨੇੜੇ ਆਵੇ ਭੱਜ ਜਾਵੇ ਕਿ ਮੈਂ ਲੱਕੜਾਂ ਨੂੰ ਨਹੀਂ ਸਾੜਨਾ? ਹੋ ਸਕਦਾ ਜੀ ਇਦਾਂ? ਅਸੰਭਵ ਹੈ ਨਾ। ਪਰ ਤੁਸੀਂ ਥੋੜੀ ਜਿਹੀ ਗਹਿਰਾਈ ਦੇ ਵਿੱਚ ਜਾਇਓ, ਇੱਕ ਲੱਕੜ ਹੈ, ਇੱਕ ਲੱਕੜ ਹੈ, ਉਹ ਅੱਗ ਹੈ, ਲੱਕੜ ਹੀ ਅੱਗ ਹੈ, ਉਹਨੂੰ ਬਸ ਇੱਕ ਚੰਗਿਆਰੀ ਦੀ ਲੋੜ ਹੈ ਨਾ, ਉਸੇ ਨੇ ਮੱਚ ਪੈਣਾ। ਇਹਨੂੰ ਸਤਿਗੁਰ ਕਹਿੰਦੇ ਈਂਧਨ ਤੇ ਬੈਸੰਤਰ ਭਾਗੈ। ਜਿਵੇਂ ਲੱਕੜ ਦੇ ਵਿੱਚ ਹੁੰਦਿਆਂ ਅੱਗ ਅੱਗ ਸਾੜਦੀ ਨਹੀਂ ਪਈ। ਕਿਉਂ ਨਹੀਂ ਸਾੜਦੀ ਪਈ? ਇੱਕ ਭੈ ਦੇ ਵਿੱਚ, ਇੱਕ ਨਿਯਮ ਦੇ ਵਿੱਚ ਬੱਝੀ ਹੋਈ, ਉਹਦੀ ਇੱਕ ਸੀਮਾ ਹੈ। ਮਾਟੀ ਕੋ ਜਲ ਦਹਿ ਦਹਿ ਦਿਸ ਤਿਆਗ। ਹੁਣ ਜਿਵੇਂ ਸਮੁੰਦਰ ਹੋਵੇ, ਇੱਕ ਤਲਾਅ ਹੋਵੇ, ਅਸੀਂ ਕਹੀਏ ਜੀ ਉਹਦੇ ਵਿੱਚ ਮਿੱਟੀ ਹੈ, ਤੇ ਮਿੱਟੀ ਨੂੰ ਸਮੁੰਦਰ ਗਾਲਦਾ ਨਹੀਂ ਪਿਆ। ਹੋ ਸਕਦਾ? ਸੰਭਵ ਹੈ ਜੀ ਕਿ ਮਿੱਟੀ ਹੋਵੇ ਤੇ ਪਾਣੀ ਵਿੱਚ ਹੋਵੇ, ਚਾਰ ਦਿਸ਼ਾ ਦੇ ਪਾਸੋਂ ਤੇ ਅਸੀਂ ਕਹਿ ਸਕਦੇ ਹਾਂ ਜੀ ਚਾਰ ਦੀਵਾਰੀ ਹੋਈ ਹੈ। ਪਰ ਸਤਿਗੁਰੂ ਮਹਾਰਾਜ ਜੀ ਨੇ ਲਫ਼ਜ਼ ਵਰਤਿਆ ਮਾਟੀ ਕੋ ਜਲ ਦਹਾਂ, ਚਾਰ ਨਹੀਂ ਦਹਾਂ, 10 ਪਾਸਿਆਂ ਤੋਂ ਨਹੀਂ ਗਲਦਾ, ਚਾਰ ਦਿਸ਼ਾਵਾਂ।
ਸਾਰੇ ਜਾਣਦੇ ਆ ਪੱਛਮ, ਉੱਤਮ, ਪੂਰਬ, ਪੱਛਮ ਦੀ ਗੱਲ ਕਰਦੇ, ਪਰ ਇਹਦੇ ਚਾਰ ਦਿਸ਼ਾਵਾਂ ਕਿਹੜੀਆਂ ਬਣਦੀਆਂ ਨੇ? ਇਹਨਾਂ ਚਾਰ ਦੀ ਦਿਸ਼ਾ ਹੋ ਗਈਆਂ, ਇਹਨਾਂ ਦੇ ਚਾਰੇ ਕੋਨੇ ਹੋ ਗਏ 8, ਉੱਤੇ ਤੇ ਹੇਠਾਂ। ਇਹ ਕੀ ਹੋ ਗਿਆ ਜੀ? 10। ਇਸ 10 ਦਿਸ਼ਾਵਾਂ ਦੇ ਵਿੱਚੋਂ ਵੀ ਸਮੁੰਦਰ ਮਿੱਟੀ ਨੂੰ ਨਹੀਂ ਗਾਲਦਾ। ਹੁਣ ਇਹ ਬੜੀ ਡੂੰਘੀ ਤੇ ਗਹਿਰੀ ਗੱਲ ਹੈ ਸਤਿਗੁਰੂ ਮਹਾਰਾਜ ਦੀ ਸਮਝਣ ਵਾਲੀ। ਕਿਵੇਂ? ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੋਰਠ ਰਾਗ ਦੇ ਅੰਦਰ ਲਫ਼ਜ਼ ਵਰਤਦੇ ਨੇ, ਕਹਿੰਦੇ ਨੇ ਮਾਤ ਗਰਭ ਮੈਂ ਆਪਣ ਸਿਮਰਨ ਦੇ ਤਹਾਂ ਤੁਮ ਰਾਖਣ ਹਾਰੇ। ਹੁਣ ਮਾਤਾ ਦੇ ਗਰਭ ਦੇ ਵਿੱਚ ਕੀ ਹੈ? ਮਾਤਾ ਦੇ ਗਰਭ ਦੇ ਜਠਰ ਅਗਨੀ ਹੈਗੀ ਹੈ ਨਾ, ਬੱਚੇ ਨੂੰ ਮਾਰ ਦਿੰਦੀ ਹੈ ਜੀ? ਨਹੀਂ ਮਾਰਦੀ। ਇਹ ਹੈ ਈਂਧਨ ਤੇ ਬੈਸੰਤਰ ਭਾਗੈ। ਇੱਥੇ ਆ ਅੱਗ ਬਲਦੀ ਪਈ ਹੈ, ਜਠਰ ਅਗਨੀ ਬਲਦੀ ਪਈ ਹੈ, ਪਰ ਬੱਚੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੀ। ਦੂਜਾ ਲਫ਼ਜ਼ ਆਇਆ ਸੀ ਨੇ ਮਾਟੀ ਕੋ। ਹੁਣ ਪਾਣੀ ਹੈ ਮਾਤਾ, ਜਦੋਂ ਬੱਚਾ ਮਾਤਾ ਦੇ ਉਦਰ ਦੇ ਵਿੱਚ, ਪੇਟ ਦੇ ਵਿੱਚ ਹੈ, ਉਹ ਪਾਣੀ ਦੇ ਵਿੱਚ ਹੈ, ਪਾਣੀ ਦੇ ਵਿੱਚ ਤੈਰ ਰਿਹਾ, ਚਾਰੇ ਪਾਸੇ ਪਾਣੀ, ਚਾਰੇ ਪਾਸੇ ਤੇ ਦਸੇ ਪਾਸੇ ਪਾਣੀ ਹੈ, ਉੱਤੇ ਵੀ ਪਾਣੀ, ਹੇਠਾਂ ਵੀ ਪਾਣੀ, ਪਾਣੀ ਦੇ ਵਿੱਚ ਹੀ ਹੈ। ਬੱਚੇ ਦੀ ਪੈਦਾਇਸ਼ ਹੀ ਪਾਣੀ ਦੇ ਵਿੱਚ ਹੈ, ਅੱਗ ਵੀ ਹੈ, ਪਾਣੀ ਵੀ ਹੈ, ਪਰ ਪਾਣੀ ਹੁਣ ਤੁਸੀਂ 10 ਕੁ ਮਿੰਟ ਵਾਸਤੇ ਉਂਗਲੀ ਹੈ ਨਾ ਪਾਣੀ ਦੇ ਵਿੱਚ ਰੱਖ ਕੇ ਵੇਖਿਓ, ਉਂਗਲੀ ਮੁਰਝਾ ਜਾਣੀ, ਗਲਣ ਲੱਗ ਪੈਣੀ। ਪਰ ਉੱਥੇ 10 ਮਹੀਨੇ, ਦਸੀ ਮਾਸੀ ਦੀ ਗੱਲ ਹੈ ਨਾ ਗੁਰਬਾਣੀ ਨੇ ਕੀਤੀ, 8-9 ਮਹੀਨੇ ਕਹਿ ਲਈਏ, 10 ਮਹੀਨੇ ਕਹਿ ਲਈਏ, ਉਹ ਪਾਣੀ ਬੱਚੇ ਨੂੰ ਗਾਲਦਾ ਨਹੀਂ ਹੈ। ਤੇ ਮਿੱਟੀ ਹੈ ਨਾ, ਇਹ ਇੱਕ ਮਿੱਟੀ ਦਾ ਢੇਲਾ ਹੀ ਹੈ, ਪਰ ਗਾਲਦਾ ਨਹੀਂ ਪਿਆ। ਕਿਉਂ? ਕਿਉਂਕਿ ਉੱਥੇ ਪਾਣੀ ਦੀ ਇੱਕ ਬੰਦਸ਼, ਪਾਣੀ ਦਾ ਇੱਕ ਨਿਯਮ ਹੈ, ਪਾਣੀ ਇੱਕ ਭੈ ਦੇ ਵਿੱਚ, ਇੱਕ ਅਦਬ ਦੇ ਵਿੱਚ, ਉੱਥੇ ਪਾਣੀ ਨੁਕਸਾਨ ਨਹੀਂ। ਜੇ ਉੱਥੇ ਜਠਰ ਅਗਨੀ ਹੈ, ਉਹ ਨਿਯਮ ਦੇ ਵਿੱਚ ਹੈ, ਹੁਕਮ ਦੇ ਵਿੱਚ, ਉੱਥੇ ਨੁਕਸਾਨ ਨਹੀਂ ਪਹੁੰਚਾਏਗੀ। ਕਹਿੰਦੇ ਉੱਪਰ ਚਰਨ ਤਲੈ ਆਕਾਸ਼, ਉੱਪਰ ਚਰਨ ਤਲੈ ਆਕਾਸ਼। ਆਕਾਸ਼ ਤੋਂ ਭਾਵ ਇਹ ਮਾਤਾ ਦੇ ਜਠਰ ਪੇਟ ਦੀ ਸਾਰੀ ਗੱਲ ਹੋ ਰਹੀ ਹੈ, ਬੱਚੇ ਦੀ ਗੱਲ ਹੋ ਰਹੀ ਇੱਥੇ। ਉੱਪਰ ਚਰਨ, ਪੈਰ ਉੱਤੇ ਨੂੰ ਨੇ ਬੱਚੇ ਦੇ ਤੇ ਸਿਰ ਜਿਹੜਾ ਥੱਲੇ ਨੂੰ। ਹੁਣ ਤੁਸੀਂ ਅੱਧਾ ਕੁ ਘੰਟਾ ਬੰਦੇ ਨੂੰ ਪੁੱਠਿਆਂ ਲਟਕਾਓ, ਅੱਖਾਂ 'ਚੋਂ ਖੂਨ ਨਿਕਲ ਆਏਗਾ, ਨਿਕਲ ਆਏਗਾ ਨਾ? ਪਰ ਜਿਸ ਵੇਲੇ ਬੱਚੇ ਦੇ ਸਰੀਰ ਦਾ ਢਾਂਚਾ ਬਣਦਾ ਨਾ, 6 ਮਹੀਨੇ ਜਿਹਨੂੰ ਆਪਾਂ ਕਹਿੰਦੇ, 6 ਮਹੀਨਿਆਂ ਦੇ ਵਿੱਚ ਬੱਚੇ ਦੇ ਸਰੀਰ ਦਾ ਪ੍ਰੋਪਰ ਤੌਰ ਤੇ ਢਾਂਚਾ ਤਿਆਰ ਹੋ ਜਾਂਦਾ। ਹਾਂ, ਉੱਥੇ ਮਾਈਂਡ ਕਹਿ ਸਕਦੇ ਹਾਂ ਜੇ ਪ੍ਰੋਪਰ ਤਿਆਰ ਨਹੀਂ, ਪਰ ਸਰੀਰ ਦਾ ਢਾਂਚਾ ਤਿਆਰ ਹੋ ਗਿਆ। ਉਸ ਵੇਲੇ ਬੱਚਾ ਪੈਰ ਉੱਤੇ ਨੂੰ ਕਰ ਲੈਂਦਾ, ਸਿਰ ਥੱਲੇ ਨੂੰ ਕਰ ਲੈਂਦਾ। ਉਹ ਸਾਰੀ ਜਿੰਨਾ ਉਹਦਾ ਸਫ਼ਰ ਹੈ ਅਗਲਾ, ਉਹ ਸਾਰਾ ਸਫ਼ਰ ਮਾਤਾ ਦੇ ਪੇਟ ਦੇ ਵਿੱਚ ਪੁੱਠਿਆਂ ਲਟਕ ਕੇ ਕਰਦਾ। ਇਹ ਕੀ ਹੈ? ਇਹ ਹੈ ਭੈ ਵਿੱਚ ਇਹ ਸਭ ਕੁਝ ਹੋ ਰਿਹਾ, ਇਹ ਅਦਬ ਦੇ ਵਿੱਚ ਚੱਲ ਰਿਹਾ, ਇਹ ਹੈ ਰੱਬ ਦਾ ਹੁਕਮ। ਸਾਡੇ ਸੰਸਾਰ ਦੇ ਉੱਤੇ ਬਹੁਤੇ ਜੀਵ ਕਹਿੰਦੇ ਨੇ ਰੱਬ ਕੀ ਕਰ ਸਕਦਾ। ਜਿਹੜੇ ਨਾਸਤਿਕ ਲੋਕ ਨੇ ਉਹ ਰੱਬ ਤੇ ਸਵਾਲ ਕਰਦੇ ਆ ਨਾ ਕਿ ਰੱਬ ਹੈ ਹੀ ਨਹੀਂ ਹੈ, ਰੱਬ ਦੇ ਬਿਨਾਂ ਦੁਨੀਆ। ਗੁਰਮੁਖੋ, ਰੱਬ ਤੋਂ ਬਿਨਾਂ ਤੇ ਸਵਾਸ ਨਹੀਂ ਲਿਆ ਜਾ ਸਕਦਾ।
ਤੁਸੀਂ ਕਿਸੇ ਬੰਦੇ ਨੂੰ ਪੁੱਠਿਆਂ, ਸਾਇੰਸ ਕਹਿੰਦੀ ਨਾ ਸੀ ਬੰਦੇ ਨੇ, ਸਾਇੰਸ ਧਰਮ ਤੋਂ ਰੱਬ ਤੋਂ ਉੱਤੇ ਮੰਨਦੀ ਆਪਣੇ ਆਪ ਨੂੰ, ਬਹੁਤੇ ਨਾਸਤਿਕ ਲੋਕ ਕੀ ਕਹਿੰਦੇ, ਵੇਖੋ ਜੀ ਮੈਂ ਕੰਪੇਅਰ ਕਰਕੇ ਚੱਲਾਂ ਤੇ ਸਾਇੰਸ ਰੱਬ ਤੋਂ ਉੱਤੇ ਨਹੀਂ ਹੈ, ਬਰਾਬਰ ਹੈ, ਗੱਲ ਸੱਚ ਰੱਬ ਦੀ ਕਰਦੀ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਕਿਸੇ ਸਾਇੰਸਦਾਨ ਨੂੰ ਕਿਉਂਕਿ ਤੂੰ ਪੁੱਠਿਆਂ ਲਟਕਾ ਕੇ 10 ਘੰਟੇ ਹੀ ਰੱਖ ਸਕਦਾ, ਜ਼ਿਆਦਾ ਨਹੀਂ, 10 ਮਹੀਨੇ ਨਹੀਂ, 10 ਘੰਟੇ ਹੀ ਲਟਕਾ ਕੇ ਰੱਖ ਦੇ, ਬੰਦੇ ਦੀ ਮੌਤ ਹੋ ਜਾਣੀ। ਪਰ ਉੱਥੇ ਬੱਚੇ ਨੂੰ ਕੁਝ ਵੀ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਮਾਤ ਗਰਭ ਮੈਂ ਆਪਣ ਸਿਮਰਨ ਤੇ। ਉੱਥੇ ਸਿਮਰਨ ਹੈ, ਉੱਥੇ ਭੈ ਆ, ਉੱਥੇ ਅਦਬ ਹੈ। ਅੱਗੇ ਕਹਿੰਦੇ ਉੱਪਰ ਚਰਨ ਤਲੈ ਆਕਾਸ਼, ਘਟ ਮੈਂ ਸਿੰਧ ਕਿਉ ਪ੍ਰਗਾਸ। ਘਟ ਦੇ ਵਿੱਚ ਕੀ ਕੀਤਾ? ਘਟ ਕਹਿੰਦੇ ਸਰੀਰ ਨੂੰ। ਘਟ ਦੇ ਵਿੱਚ ਕੀ ਕੀਤਾ? ਸਿੰਧ। ਸਿੰਧ ਵੈਸੇ ਤਾਂ ਦਰਿਆ ਨੂੰ ਕਹਿੰਦੇ ਆ, ਪਰ ਦਰਿਆ ਦੇ ਬਰਾਬਰ ਰੱਬ ਨੇ ਕੀ ਕੀਤਾ ਹੈ? ਆਪਣਾ ਉਸ ਛੋਟੇ ਜਿਹੇ ਬੱਚੇ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ। ਇੱਕ ਛੋਟੇ ਜਿਹੇ ਜੀਵਾਣੂ ਦੇ ਵਿੱਚ ਆਪਣੀ ਰੂਹ ਰੱਖੀ ਹੋਈ ਹੈ। ਆਪਣਾ ਆਪ, ਆਪਣੀ ਸਤਾ ਇੱਕ ਛੋਟੇ ਜਿਹੇ ਜੀਵਾਣੂ ਦੇ ਵਿੱਚ ਰੱਬ ਨੇ ਟਿਕਾ ਦਿੱਤੀ ਕਿ ਸਤਿਗੁਰੂ ਮਹਾਰਾਜ ਕਹਿੰਦੇ ਰੱਬ ਇੰਨਾ ਬੇਅੰਤ ਹੈ ਕਿ ਪ੍ਰਥਮੇ ਮਾਖਣ ਪਾਛੈ ਦੂਧ। ਹੁਣ ਕਦੀ ਵੇਖਿਆ ਜੇ ਪਹਿਲੋਂ ਮੱਖਣ ਜੰਮ ਜਾਂਦਾ ਹੋਵੇ ਤੇ ਮੱਖਣ ਤੋਂ ਦੁੱਧ ਬਣਦਾ ਹੋਵੇ? ਦੁਨੀਆ ਦੇ ਉੱਤੇ ਤੇ ਰੀਤ ਇਹ ਹੈ, ਦੁੱਧ ਗਰਮ ਕਰਕੇ ਦੁੱਧ ਨੂੰ ਜਾਗ ਲੱਗਦੀ ਹੈ, ਦੁੱਧ ਦਾ ਦਹੀਂ ਬਣਦਾ ਏ, ਉਹਨੂੰ ਰਿੜਕਿਆ ਜਾਂਦਾ, ਫਿਰ ਮੱਖਣ ਮਿਲਦਾ। ਪਰ ਸਤਿਗੁਰੂ ਨੇ ਇੱਥੇ ਹੈਰਾਨੀ ਵਾਲੀ ਗੱਲ ਇਹ ਕਹਿ ਦਿੱਤੀ ਹੈ ਕਿ ਪ੍ਰਥਮੇ ਮਾਖਣ ਪਾਛੈ ਦੁੱਧ, ਪਿੱਛੇ ਮਗਰ ਦੁੱਧ। ਹੁਣ ਇਹ ਕੀ ਹੈ? ਗੱਲ ਸਮਝੇ, ਇਹ ਸਾਰੀ ਬੱਚੇ ਦੇ ਪ੍ਰਕਰਨ ਦੇ ਨਾਲ, ਇੱਕ ਜੀਵ ਦੀ ਪੈਦਾਇਸ਼ ਦੇ ਨਾਲ ਜੁੜਿਆ ਹੋਇਆ ਪ੍ਰਕਰਨ ਹੈ। ਜਿਸ ਵੇਲੇ ਬੱਚਾ ਧਰਤੀ ਤੇ ਨਹੀਂ ਹੈ, ਉਸ ਵੇਲੇ, ਮਾਫ ਕਰਨਾ ਮੈਂ ਲਫ਼ਜ਼ ਵਰਤਾਂਗਾ, ਮਾਂ ਦੀ ਛਾਤੀਆਂ ਦੇ ਵਿੱਚ ਜਿਹੜਾ ਦੁੱਧ ਹੈ ਨਾ, ਉਹ ਮੱਖਣ ਬਣ ਕੇ ਜੰਮਿਆ ਪਿਆ, ਉਹ ਨਾੜਾਂ ਦੇ ਵਿੱਚ ਜੰਮਿਆ ਪਿਆ। ਜਿਵੇਂ ਹੀ ਬੱਚਾ ਧਰਤੀ ਤੇ ਆਇਆ, ਉਹਨੇ ਜਨਮ ਲਿਆ, ਉਹ ਮੱਖਣ ਪਿਘਲ ਕੇ ਦੁੱਧ ਬਣ ਗਿਆ, ਤਰਲ ਪਦਾਰਥ ਬਣ ਗਿਆ ਮੱਖਣ। ਉਹਨੂੰ ਸਤਿਗੁਰੂ ਕਹਿ ਰਹੇ ਕਿ ਪ੍ਰਥਮੇ ਮਾਖਣ ਪਾਛੇ ਦੁੱਧ, ਮਗਰੋਂ ਉਹ ਦੁੱਧ ਬਣਿਆ। ਕਹਿੰਦੇ ਫੇਰ ਕਹਿੰਦੇ ਮੈਲੋ ਕੀਨੋ ਸਾਬਣ ਸੂਦ। ਕਹਿੰਦੇ ਜੀਵਾਂ ਦੀ ਪਾਲਣਾ ਵਾਸਤੇ ਰੱਬ ਜੀ ਨੇ ਮਾਂ ਨੂੰ, ਮਾਂ ਦੇ ਲਹੂ ਨੂੰ ਸ਼ੁੱਧ ਸਾਬਣ ਬਣਾ ਦਿੱਤਾ ਕਿ ਜਿਹੜੀ ਚਮੜੀ ਲਹੂ ਦੇ, ਸਾਡੀ ਇਸ ਚਮੜੀ ਦੇ ਉੱਤੇ ਲਹੂ ਲੱਗ ਜੇ ਨਾ ਤੇ ਦਾਗ ਪੈ ਜਾਂਦਾ, ਉੱਥੇ ਬਲੈਕ ਕਲਰ ਦਾ ਦਾਗ ਹੋ ਜਾਂਦਾ, ਛੇਤੀ ਛੁੱਟਦਾ ਨਹੀਂ ਹੈ। ਪਰ ਉਸ ਬੱਚੇ ਦੇ ਸਰੀਰ ਦੇ ਉੱਤੇ ਮਾਂ ਦੇ ਲੂਣ ਦੇ ਥੱਪੇ ਨੇ ਤੇ ਉਹ ਬੱਚੇ ਦਾ ਸਰੀਰ ਉਸ ਲਹੂ ਦੇ ਨਾਲ ਸ਼ੁੱਧ ਹੋ ਰਿਹਾ, ਉਸ ਲਹੂ ਦੇ ਨਾਲ ਉਹ ਪਵਿੱਤਰ ਹੋ ਰਿਹਾ। ਕਹਿ ਰਹੇ ਮੈਲੋ ਕੀਨੋ ਸਾਬਣ ਸੂਦ, ਮਾਂ ਦੇ ਖੂਨ ਨੇ ਸਾਬਣ ਬਣ ਕੇ ਉਸ ਮੈਲੇ ਮੈਲੇ ਰੰਗ ਨੂੰ ਵੀ ਸੋਹਣਿਆ ਬਣਾ ਦਿੱਤਾ, ਚਿੱਟਾ ਬਣਾ ਦਿੱਤਾ। ਇਹ ਕੀ ਹੈ? ਭੈ ਤੇ ਨਿਰਭਉ ਡਰਤਾ ਫਿਰੈ, ਹੋਂਦੀ ਕੋ ਅਣਹੋਂਦੀ ਹਿਰੈ। ਇਹ ਹੈ ਰੱਬ ਦੀ ਦਾ ਡਰ, ਜਿਹੜਾ ਅਣਹੋਂਦੀ ਨੂੰ ਵੀ ਹੋਣੀ ਕਰ ਦੇਵੇ, ਜੋ ਕੁਝ ਹੋ ਨਹੀਂ ਸਕਦਾ ਉਹ ਕੁਝ ਕਰ ਦਵੇ, ਇਹ ਰੱਬ ਦਾ ਡਰ।
ਇਹ ਰੱਬ ਦਾ ਅਦਬ ਹੈ, ਇਹ ਰੱਬ ਦਾ ਹੁਕਮ ਹੈ। ਜਿਸ ਗੱਲ ਨੂੰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਹੀ ਕਿ ਭੈ ਵਿੱਚ ਪਵਨ ਵਹੈ ਸਦ ਵਾਓ। ਭੈ ਦੇ ਵਿੱਚ ਪਵਨ ਵਹਿ ਰਹੀ ਹੈ। ਹੁਣ ਅੱਗ ਵੀ, ਵਾਹਿਗੁਰੂ, ਹਵਾ ਵੀ ਕਈ ਪ੍ਰਕਾਰ ਦੀ ਹੈ ਇਸ ਬਾਡੀ ਦੇ ਨਾਲ ਜੁੜੇ। ਬਾਹਰੋਂ ਤੇ ਚਲੋ ਆਪਾਂ ਕਈ ਗੈਸਾਂ ਦਾ ਜ਼ਿਕਰ ਕਰ ਲਵਾਂਗੇ, ਪਰ ਇਸ ਬਾਡੀ ਦੇ ਨਾਲ ਜੁੜੀਆਂ ਹੋਈਆਂ ਕਈ ਹਵਾਵਾਂ ਨੇ। ਨਿੱਛ ਮਾਰਦੇ ਪਏ ਆ, ਇਹ ਵੀ ਇੱਕ ਹਵਾ ਹੈ। ਸਾਹ ਲੈਨੇ ਪਏ ਆ, ਸਵਾਸ ਲੈਨੇ ਪਏ ਆ, ਹਵਾ ਹੈ। ਛੱਡਦੇ ਪਏ ਹਵਾ ਹੈ। ਅਸੀਂ ਉਬਾਸੀ ਵੀ ਲੈਨੇ, ਇਹ ਵੀ ਇੱਕ ਹਵਾ ਹੈ। ਭਾਵ ਕਈ ਪ੍ਰਕਾਰ ਦੇ ਸਰੀਰ ਦੇ ਨਾਲ ਹਵਾ ਦੇ ਸਰੋਤ ਜੁੜੇ ਨੇ। ਕਹਿਣ ਤੋਂ ਭਾਵ ਕਿ ਭੈ ਵਿੱਚ ਪਵਨ ਵਹੈ ਸਦ ਵਾਓ, ਜਿਹੜੀ ਅੱਗ ਹਵਾ ਉਡਾ ਸਕਦੀ ਹੈ, ਤਬਾਹੀ ਮਚਾ ਸਕਦੀ ਹੈ, ਉਹ ਬੰਦੇ ਨੂੰ ਜੀਵਨ ਵੀ ਦੇ ਰਹੀ ਹੈ। ਗੁਰੂ ਨਾਨਕ ਮਹਾਰਾਜ ਸਤਿਗੁਰੂ ਪਾਤਸ਼ਾਹ ਨੂੰ ਨਾ ਸਿੱਧਾਂ ਨੇ ਸਵਾਲ ਕੀਤਾ, ਕਹਿੰਦੇ ਜੇ ਤੁਸੀਂ ਆਪਣੇ ਆਪ ਨੂੰ ਗੁਰੂ ਮੰਨਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਵੱਡਾ ਕਹਿੰਦੇ ਹੋ, ਤੇ ਸਾਡੀ ਇੱਕ ਗੱਲ ਦਾ ਜਵਾਬ ਦਿਓ। ਗੁਰੂ ਨਾਨਕ ਨੂੰ ਕੀ ਪੁੱਛਿਆ ਸੀ? ਕੌਣ ਮਤ? ਸਤਿਗੁਰੂ ਮਹਾਰਾਜ ਜੀ ਨੂੰ ਕਿਹਾ ਸੀ ਨਾ ਕਿ ਸੰਸਾਰ ਦੀ ਆਰੰਭਤਾ ਕੀ ਹੈ, ਮਤ ਕੀ ਹੈ ਸੰਸਾਰ ਦੀ, ਤੇ ਸਤਿਗੁਰੂ ਨੇ ਇੱਕੋ ਜਵਾਬ ਦਿੱਤਾ ਸੀ, ਪਵਨ ਆਰੰਭ ਸਤਿਗੁਰ ਮਤ ਵੇ। ਆ ਜਵਾਬ ਦਿੱਤਾ ਸੀ ਨਾ ਕਿ ਆਰੰਭਤਾ ਦੁਨੀਆ ਦੀ ਪਵਨ ਤੋਂ ਹੈ। ਕਿਵੇਂ ਆਰੰਭਤਾ ਹੈ? ਭਾਈ ਗੁਰਦਾਸ ਜੀ ਨੇ ਨਾ ਆਪਣੀਆਂ ਵਾਰਾਂ ਦੇ ਅੰਦਰ ਸੰਸਾਰ ਦੀ ਰਚਨਾ ਦੇ ਬਾਰੇ ਬੜਾ ਸੋਹਣਾ ਸਮਝਾਉਣਾ ਕੀਤਾ ਕਿ ਸੰਸਾਰ ਦੀ ਜਿਹੜੀ ਰਚਨਾ ਹੈ ਨਾ, ਇਹ ਸੰਸਾਰ ਦਾ ਭਾਂਡਾ ਜਿੰਨਾ ਵੀ ਤਿਆਰ ਹੋਇਆ ਹੈ, ਇਹ ਬੜਾ ਸੋਹਣੇ ਤਰੀਕੇ ਦੇ ਨਾਲ ਹੋਇਆ। ਕਹਿੰਦੇ ਸੱਚਾ ਸਿਰਜਣਹਾਰ ਸੱਚ ਸਮਾਇਆ, ਸੰਸਾਰ ਦੀ ਰਚਨਾ ਦੀ ਗੱਲ ਹੈ। ਸੱਚਾ ਸਿਰਜਣਹਾਰ ਸੱਚ ਸਮਾਇਆ, ਸੱਚੋਂ ਪੌਣ ਉਪਾਏ ਘਟ ਘਟ ਛਾਇਆ। ਪਹਿਲੋਂ ਆਪਣੇ ਆਪ ਤੋਂ ਰੱਬ ਆਪ ਬਣਿਆ, ਫਿਰ ਸਾਚੇ ਤੇ ਪਵਣਾ ਪਿਆ। ਸਾਚੇ ਤੇ ਗੁਰਬਾਣੀ ਵੀ ਕਹਿ ਰਹੀ ਹੈ ਨਾ ਕਿ ਪਵਣਾ, ਫਿਰ ਪਾਣੀ, ਜੋ ਹਵਾ ਪੈਦਾਇਸ਼ ਗੈਸ ਜਿਹਨੂੰ ਕਹਿ ਲਈਏ, ਆਕਸੀਜਨ ਕਹਿ ਲਈਏ। ਮੈਂ ਤਾਂ ਕਈ ਵਾਰ ਉਦਾਹਰਣ ਵੀ ਦੇਣਾ ਕਿ ਅੱਜ ਵੀ ਤੁਸੀਂ ਆਕਸੀਜਨ ਨੂੰ ਕੈਦ ਕਰਕੇ ਰੱਖੋਗੇ ਨਾ ਕਿਸੇ ਬਰਤਨ ਦੇ, ਕਿਸੇ ਵੀ ਚੀਜ਼ ਦੇ ਅੰਦਰ, ਆਕਸੀਜਨ ਸਿਲੰਡਰ ਤੁਸੀਂ ਵੇਂਹਦੇ ਹੈ ਤੇ ਉਹਨਾਂ ਦੇ ਵਿੱਚ ਹਵਾ, ਪਾਣੀ ਕਿੱਥੋਂ ਆ ਜਾਂਦਾ? ਪਾਣੀ ਤੇ ਨਹੀਂ ਭਰਦੇ ਨਾ ਉਹਦੇ ਵਿੱਚ, ਭਰਦੇ ਤਾਂ ਆਕਸੀਜਨ ਗੈਸ ਹੈ ਉਹਦੇ ਵਿੱਚ, ਪਰ ਉਹਨੂੰ ਹਿਲਾ ਕੇ ਵਿੱਚੋਂ ਵਿੱਚ ਪਾਣੀ ਵੀ ਹੈ ਉਹਦੇ ਵਿੱਚ। ਉਹ ਕੀ ਹੈ? ਆਕਸੀਜਨ ਦੇ ਵਿੱਚੋਂ ਹੀ ਪਾਣੀ ਬਣ ਜਾਂਦਾ ਹੈ ਤੇ ਉਸ ਪਾਣੀ ਦੇ ਵਿੱਚੋਂ ਜੀਵ ਪੈਦਾ ਹੋ ਜਾਂਦੇ ਨੇ। ਇਹ ਸੰਸਾਰ ਦੀ ਉਤਪਤੀ ਕਿ ਸੰਸਾਰ ਬਣਿਆ ਕਿਵੇਂ? ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸਾਚੇ ਤੇ ਪਵਣਾ ਭਇਆ, ਪਵਣੇ ਤੇ ਸੰਸਾਰ ਦੀ ਉਤਪਤੀ ਹੈ। ਭਾਈ ਗੁਰਦਾਸ ਕਹਿ ਰਹੇ ਨੇ, ਸੱਚੋ ਪੌਣੇ ਉਪਾਏ ਘਟ ਘਟ ਛਾਇਆ, ਪੌਣੋਂ ਪਾਣੀ ਸਾਜ ਸੀਸ ਨਿਵਾਇਆ। ਪੌਣ ਤੋਂ ਪਾਣੀ ਬਣਿਆ। ਅੱਗੇ ਕਹਿੰਦੇ ਤੁਲਹਾ ਧਰਤ ਬਣਾਏ ਨੀਰ ਤਰਾਇਆ।
ਧਰਤੀ ਜਿਹੜੀ ਹੈ ਨਾ, ਇਹ ਨੀਰ ਪਾਣੀ ਦੇ ਵਿੱਚ ਤੈਰ ਰਹੀ ਹੈ। ਸੰਸਾਰ ਸਮੁੰਦਰ ਹੈ, ਵਰਲਡ ਜਿਹਨੂੰ ਕਹਿੰਦੇ, ਸੰਸਾਰ ਧਰਤੀ ਨਹੀਂ ਹੈ ਇਕੱਲਾ, ਆਲ ਯੂਨੀਵਰਸ ਦੀ ਗੱਲ ਆ ਜਾਂਦੀ ਹੈ। ਤੇ ਉਹ ਕਹਿੰਦੇ ਸਾਰੀ ਧਰਤੀ ਹੈ ਜਿਹੜੀ ਆਕਾਸ਼ ਗੰਗਾ ਦੇ ਵਿੱਚ ਤੈਰ ਰਹੀ ਹੈ। ਕਿਉਂ ਤੈਰ ਰਹੀ, ਕਿਵੇਂ ਤੈਰ ਰਹੀ ਹੈ? ਹੁਣ 3/3 ਪਾਣੀ ਹੋਵੇ, 1/3 ਮਿੱਟੀ ਹੋਵੇ, ਕਿਵੇਂ ਤੈਰ ਸਕਦੀ? ਤੈਰ ਸਕਦੀ ਸੰਭਵ ਹੀ ਨਹੀਂ ਹੈ। 3/3 ਪਾਣੀ, 1/3 ਮਿੱਟੀ। ਪਰ ਤੁਸੀਂ ਵੇਖਿਆ ਹੋਵੇਗਾ ਪੁਰਾਣੇ ਸਮਿਆਂ ਦੇ ਅੰਦਰ ਬਜ਼ੁਰਗ ਪਤਾ ਕੀ ਕਰਿਆ ਕਰਦੇ, ਇੱਕ ਕੰਢੇ ਤੋਂ ਦੂਸਰੇ ਬੇੜੀ ਦਾ ਤੇ ਇੱਕ ਸਹਾਰਾ ਲਿਆ ਹੀ ਜਾਂਦਾ ਸੀ, ਉਹ ਵੱਖਰੀ ਗੱਲ ਹੈ। ਪਰ ਇੱਕ ਕਾਨਿਆਂ ਦੀ, ਕੱਖਾਂ ਦੀ ਇੱਕ ਛੋਟਾ ਜਿਹਾ ਤਖਤਾ ਤਿਆਰ ਕਰਕੇ, ਇੱਕ ਸਲੇਟ ਜਿਹੀ ਤਿਆਰ ਕਰਕੇ ਉਹਨੂੰ ਵੀ ਪਾਰ ਲਗਾ ਲੈਂਦੇ ਸੀ। ਸਤਿਗੁਰੂ ਉਹਨੂੰ ਕਹਿ ਰਹੇ ਨੇ ਕਿ ਧਰਤੀ ਜਿਹੜੀ ਭੈ ਦੇ ਵਿੱਚ ਟਿਕੀ ਹੋਈ ਹੈ, ਇਹ ਕਾਨਿਆਂ ਦੇ ਭਾਰ ਵਰਗੀ ਹੈ। ਪਰ ਜਿਵੇਂ ਜਿਵੇਂ ਇਹਦੇ ਤੇ ਭਾਰ ਵੱਧਦਾ ਹੈ ਨਾ ਪਾਪ ਦਾ, ਇਹ ਡੋਲਦੀ ਰਹਿੰਦੀ ਹੈ। ਅੱਗੇ ਕਹਿੰਦੇ ਨੇ ਤੁਲਹਾ ਧਰਤ ਬਣਾਏ ਨੀਰ ਬਣਾਇਆ, ਨੀਰੋਂ ਉਪਜੀ ਅੱਗ ਵਣ ਖੰਡ ਛਾਇਆ। ਪਾਣੀ ਤੋਂ ਅੱਗ ਪੈਦਾ ਹੁੰਦੀ ਵੇਖੀ ਜੀ ਕਦੀ? ਨੀਰੋਂ ਉਪਜੇ, ਕਹਿੰਦੇ ਨੀਰੋਂ ਉਪਜੀ ਅੱਗ ਵਣ ਖੰਡ ਛਾਇਆ, ਪਾਣੀ ਤੋਂ ਅੱਗ ਬਣੀ ਤੇ ਦਰਖਤ ਪੈਦਾਇਸ਼ ਹੋ ਗਈ ਦੁਨੀਆ ਦੀ। ਛੋਟੀ ਜਿਹੀ ਉਦਾਹਰਣ ਲੈ ਲਈਏ, ਇੱਕ ਧਰਤੀ ਦੇ ਵਿੱਚ ਬੀਜ ਬੀਜੋਗੇ, ਬੀਜ ਦੇ ਵਿੱਚੋਂ ਅੰਕੁਰ ਪੇਡਾ ਦਰਖਤ ਜੋ ਵੀ ਬਣੇਗਾ, ਜਿਸ ਵੀ ਤਰੀਕੇ ਦਾ ਤੁਸੀਂ ਦਰਖਤ ਲਾਓਗੇ, ਕੀ ਬਣੇਗਾ? ਦਰਖਤ ਬਣੇਗਾ ਨਾ ਜੀ। ਉਸ ਦਰਖਤ ਦੀਆਂ ਤਣੇ ਦੇ ਅੰਦਰ ਕੀ ਹੋਵੇਗੀ? ਲੱਕੜ ਦੇ ਅੰਦਰ ਅੱਗ ਹੋਵੇਗੀ। ਪਰ ਉਹ ਅੱਗ ਦੀ ਪੈਦਾਇਸ਼ ਕਿਵੇਂ ਹੈ? ਜਦੋਂ ਬੀਜ ਬੀਜਿਆ ਨਾ, ਕਹਿੰਦੇ ਇਹਨੂੰ ਪਾਣੀ ਦਿਓ, ਇਹਦੀਆਂ ਜੜ੍ਹਾਂ 'ਚ ਕੀ ਪਾਓ? ਪਾਣੀ ਪਾਓ। ਪਾਣੀ ਦੇ ਵਿੱਚੋਂ ਤਣਾ ਪੈਦਾ ਹੋਣਾ, ਇਹ ਹੈ, ਇਹਨੂੰ ਕਹਿ ਰਹੇ ਨੇ ਕਿ ਨੀਰੋਂ ਉਪਜੀ ਅੱਗ, ਪਾਣੀ ਦੇ ਵਿੱਚੋਂ ਅੱਗ ਪੈਦਾ ਹੋਈ। ਕਹਿੰਦੇ ਫੇਰ ਕਹਿੰਦੇ ਅੱਗੀ ਹੁੰਦੀ ਬਿਰਖ ਸੁਫਲ ਫਲਾਇਆ। ਵੇਖਿਓ, ਅੱਗ ਦੇ ਵਿੱਚੋਂ ਮਿੱਠੇ ਫਲ ਪੈਦਾ ਹੁੰਦੇ ਨੇ। ਪਾਣੀ ਦੇ ਵਿੱਚੋਂ ਅੱਗ ਪੈਦਾ ਹੋਈ, ਅੱਗ ਦਰਖਤ ਲੱਕੜ ਬਣੀ, ਜੋ ਦਰਖਤ ਬਣਿਆ। ਹੁਣ ਦਰਖਤ ਦੇ ਉੱਤੇ ਮਿੱਠੇ ਫਲ ਲੱਗ ਗਏ, ਕੋਈ ਵੀ ਫਲ ਲੱਗ ਗਿਆ, ਉਹਦੇ ਵਿੱਚ ਮਿਠਾਸ ਕਿੱਥੋਂ ਆ ਗਈ? ਇਹ ਹੈ ਭੈ, ਇਹ ਆ ਰੱਬ ਜੀ ਦਾ ਭੈ। ਇਹਨੂੰ ਸਤਿਗੁਰੂ ਕਹਿੰਦੇ ਨੇ ਪੌਣ ਪਾਣੀ ਬੈਸੰਤਰ ਮੇਲ ਮਿਲਾਇਆ, ਕਿ ਦੁਨੀਆ ਦੇ ਉੱਤੇ ਜਿੰਨਾ ਵੀ ਮੇਲ ਹੈ, ਜਿੰਨੀ ਵੀ ਪੈਦਾਇਸ਼ ਹੈ, ਤਿੰਨਾਂ ਚੀਜ਼ਾਂ ਦਾ ਮੇਲ ਹੈ, ਪੌਣ ਪਾਣੀ ਬੈਸੰਤਰ। ਹਵਾ, ਪਾਣੀ ਤੇ ਅੱਗ, ਤਿੰਨਾਂ ਚੀਜ਼ਾਂ ਦੇ ਮੇਲ ਦੇ ਨਾਲ ਸੰਸਾਰ ਚੱਲਦਾ ਪਿਆ। ਇਸੇ ਕਰਕੇ ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਨੇ ਕਿਹਾ ਹੈ ਕਿ ਗਾਵਣ ਤੁਧਨੋ ਪਵਨ ਪਾਣੀ ਬੈਸੰਤਰ। ਸਤਿਗੁਰੂ ਅਖੀਰ ਤੇ ਕਹਿੰਦੇ ਆਦਿ ਪੁਰਖ ਆਦੇਸ਼ ਖੇਲ ਰਚਾਇਆ। ਹੇ ਸੱਚੇ ਪਾਤਸ਼ਾਹ, ਤੈਨੂੰ ਨਮਸਕਾਰ ਹੈ, ਤੈਨੂੰ ਵਾਰ-ਵਾਰ ਨਮਸਕਾਰ ਹੈ ਕਿ ਤੂੰ ਐਸੀ ਦੁਨੀਆ ਦੀ ਅਜਬ ਖੇਲ ਬਣਾਇਆ, ਐਸਾ ਖੇਡ ਤਮਾਸ਼ਾ ਰਚਿਆ ਏ ਕਿ ਜਿਹਨੂੰ ਵੇਖ ਕੇ ਮਨ ਦੇ ਵਿੱਚ ਪਹਿਲੀ ਪੌੜੀ ਦੇ ਅੰਦਰ, ਤੀਸਰੀ ਪੌੜੀ ਦੇ ਅੰਦਰ ਕਿਹਾ ਸੀ ਕਿ ਵਿਸਮਾਦ ਨਾਦ ਵਿਸਮਾਦ ਵੇਦ, ਹੈਰਾਨੀ ਹੁੰਦੀ ਵੇਖ ਵੇਖ।
ਕਿ ਤੇਰੇ ਇੰਨੀ ਕੁਦਰਤ ਦੇ ਅਜਬ ਖੇਲ ਨੇ। ਇਹਨੂੰ ਸਤਿਗੁਰੂ ਕਹਿ ਰਹੇ ਕਿ ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਓ। ਭੈ ਦੇ ਵਿੱਚ ਲੱਖਾਂ ਦਰਿਆ ਚੱਲਦੇ ਪਏ ਨੇ, ਉਹਦੇ ਅਦਬ ਦੇ ਵਿੱਚ ਚੱਲਦੇ ਨੇ। ਕਹਿੰਦੇ ਭੈ ਵਿੱਚ ਅਗਨ ਕੱਢੈ ਵੇਗਾਰ। ਵੇਗਾਰ ਤੋਂ ਭਾਵ ਹੁੰਦਾ ਹੈ ਕਿ ਸੇਵਾ ਕਰਨਾ, ਕਿਸੇ ਦੀ ਵੈਗਾਰੀ ਵੈਗਾਰ ਕੱਢਣਾ। ਸਤਿਗੁਰੂ ਕਹਿੰਦੇ ਜਿਹੜੀ ਆਗਿਆ ਨਾ, ਉਹ ਰੱਬ ਦੇ ਭੈ ਦੇ ਵਿੱਚ ਸੇਵਾ ਕਰਦੀ ਪਈ। ਜੇ ਉਹ ਅੰਨ ਪਕਾ ਰਹੀ ਹੈ ਨਾ, ਤੇ ਸਰੀਰ ਨੂੰ ਸਾੜ ਵੀ ਰਹੀ, ਕਿਉਂਕਿ ਜੇ ਸਰੀਰ ਸੜੇ ਨਾ ਤੇ ਡੈੱਡ ਬੋਡੀਆਂ ਡੈੱਡ ਬੋਡੀਆਂ ਹੋਈਆਂ ਪਈਆਂ ਹੋਣ, ਤੇ ਸੰਸਾਰ ਦੇ ਜੀਣ ਜੋਗੇ ਧਰਤੀ ਦੇ ਹਾਲਾਤ ਨਹੀਂ ਰਹਿ ਜਾਂਦੇ। ਉਹਨੇ ਜਰੀਆ ਬਣਾਇਆ ਸੰਸਾਰ ਦੀ। ਕਹਿੰਦੇ ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਉਹਦੇ ਭੈ ਦੇ ਵਿੱਚ ਹੀ, ਉਹਦੇ ਹੁਕਮ ਦੇ ਵਿੱਚ ਹੀ ਇਹ ਧਰਤੀ ਜਿਹੜੀ ਹੈ, ਉਹਦੇ ਭਾਰ, ਉਹਦੇ ਹੁਕਮ ਦੇ ਹੇਠਾਂ ਹੀ ਦੱਬੀ ਚੱਲਦੀ ਪਈ। ਇਹ ਧਰਤੀ ਉਹਦੇ ਹੁਕਮ ਦੇ ਵਿੱਚ, ਉਹਦੇ ਹੁਕਮ ਤੋਂ, ਕਿਉਂਕਿ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਭੈ ਵਿੱਚ ਇੰਦ ਫਿਰੈ ਸਿਰ ਭਾਰ। ਇੰਦਰ ਦੇਵਤੇ ਦੀ ਗੱਲ ਕੀਤੀ ਕਿ ਇੰਦਰ ਜਿਹੜਾ ਏ ਭੈ ਦੇ ਵਿੱਚ ਸਿਰ ਭਾਰ ਹੋਇਆ ਫਿਰਦਾ ਹੈ। ਇੰਦਰ ਦਾ ਰੂਪ ਕੀ ਹੈ ਜੀ? ਗੱਲ ਸੌਖੀ ਸਮਝ ਆ ਜਾਵੇਗੀ। ਮੇਘ ਬੱਦਲ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੱਚਦੇ ਫਿਰਦੇ ਆ ਨਾ ਜੀ ਆਕਾਸ਼ ਦੇ ਵਿੱਚ, ਸਤਿਗੁਰੂ ਕਹਿੰਦੇ ਉਹਦੇ ਭੈ ਦੇ ਵਿੱਚ ਹੀ ਨੇ ਸਾਰਾ ਕੁਝ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ। ਧਰਮ ਰਾਜ ਦਾ ਦਰਬਾਰ ਵੀ ਰੱਬ ਦੇ ਭੈ ਦੇ ਅੰਦਰ ਆ। ਆਸਾ ਕੀ ਵਾਰ ਦੇ ਅੰਦਰ ਹੀ ਕਿਹਾ ਕਿ ਉੱਥੇ ਸੱਚਾ ਹੀ ਸੱਚ ਨਿਬੜੈ, ਉਹਦੇ ਭੈ ਦੇ ਵਿੱਚ ਹੀ ਹੈ ਨਿਬੇੜਾ ਵੀ। ਕਹਿੰਦੇ ਫਿਰ ਭੈ ਵਿੱਚ ਸੂਰਜ, ਭੈ ਵਿੱਚ ਚੰਦ। ਭੈ ਦੇ ਵਿੱਚ ਸੂਰਜ ਆ, ਭੈ ਦੇ ਵਿੱਚ ਚੰਦਰਮਾ ਵਾ। ਕਿਵੇਂ ਆ? ਕਹਿੰਦੇ ਕੋਹ ਕਰੋੜੀ ਚਲਤ ਨਾ ਅੰਤ, ਰੋਜ਼ ਕੋਹਾਂ ਮੀਲਾਂ ਦਾ, ਕਰੋੜਾਂ ਕਰੋੜਾਂ ਮੀਲਾਂ ਦਾ ਸਫ਼ਰ ਤੈਅ ਕਰਦੇ ਨੇ, ਕੋਈ ਅੰਤ ਨਹੀਂ ਹੈ। ਕਿੰਨਾ ਸਫ਼ਰ ਤੈਅ ਕਰਦੇ ਨੇ। ਇਹ ਸਭ ਕੁਝ ਭੈ ਦੇ ਵਿੱਚ ਹੈ। ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਦੇ ਵਿੱਚ ਹੀ, ਰੱਬ ਦੇ ਭੈ ਦੇ ਵਿੱਚ ਹੀ ਸਿੱਧ ਨੇ, ਜਿਨ੍ਹਾਂ ਨੇ ਸਿੱਧੀਆਂ ਪ੍ਰਾਪਤ ਕੀਤੀਆਂ, ਮਹਾਤਮਾ ਆਦਿ। ਜਿਹੜੇ ਬੁੱਧ ਨੇ ਉਹ ਵੀ ਰੱਬ ਦੇ ਭੈ ਦੇ ਵਿੱਚ ਨੇ, ਸੁਰ ਭਾਵ ਦੇਵਤੇ ਵੀ ਰੱਬ ਦੇ ਭੈ ਦੇ ਵਿੱਚ, ਨਾਥ ਜਿੰਨੇ ਵੀ ਨਾਥ ਨੇ ਸਾਰੇ ਰੱਬ ਦੇ ਭੈ ਦੇ ਵਿੱਚ, ਅਦਬ ਦੇ ਵਿੱਚ ਨੇ। ਭੈ ਵਿੱਚ ਆਡਾਣੀ ਆਕਾਸ਼। ਆਡਾਣੀ ਤੋਂ ਭਾਵ ਕਹਿ ਲਈਏ ਕਿ ਅੱਡਿਆ ਹੋਇਆ, ਤਣਿਆ ਹੋਇਆ ਕਹਿ ਸਕਦੇ ਹਾਂ। ਕਹਿੰਦੇ ਰੱਬ ਦੇ ਹੁਕਮ ਦੇ ਵਿੱਚ ਆਕਾਸ਼ ਤਣਿਆ ਹੋਇਆ। ਇਹ ਆਕਾਸ਼ ਨੇ ਇਸ ਗੈਲੈਕਸੀ ਨੂੰ ਪ੍ਰੋਟੈਕਟ ਕੀਤਾ ਹੋਇਆ ਹੈ। ਕਿਵੇਂ ਕੀਤਾ ਹੋਇਆ ਹੈ? ਉਹਦੇ ਹੁਕਮ ਦੇ ਵਿੱਚ ਕੀਤਾ ਹੋਇਆ। ਅੱਜ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੀਆਂ ਛਿਦਰਾਂ ਹੋ ਚੁੱਕੀਆਂ ਨੇ ਗੈਲੈਕਸੀ ਦੇ ਵਿੱਚ, ਆਕਾਸ਼ ਦੀ, ਆਕਾਸ਼ ਗੰਗਾ ਦੇ ਵਿੱਚ, ਤੇ ਮੌਤ ਨੇੜੇ ਆਉਂਦੀ ਜਾਂਦੀ ਹੈ।
ਪਰ ਉਹ ਕਾਰਨ ਸਾਡੀਆਂ ਨਲਾਇਕੀਆਂ ਦਾ, ਸਾਡੀਆਂ ਆਪਣੀਆਂ। ਰੱਬ ਦੇ ਭੈ ਦੇ ਵਿੱਚ ਪ੍ਰੋਟੈਕਸ਼ਨ ਦਿੱਤੀ ਹੋਈ ਉਹਨੇ, ਉਹਨੇ ਬਚਾਉਣ ਦਾ ਪ੍ਰਬੰਧ ਕੀਤਾ ਹੋਇਆ ਕਿ ਬਾਹਰੋਂ ਹਮਲਾ ਨਹੀਂ ਹੋ ਸਕਦਾ, ਪਰ ਅਸੀਂ ਉਸ ਹਮਲੇ ਦੇ ਆਪ ਆਦੀ ਬਣਦੇ ਜਾ ਰਹੇ ਹਾਂ। ਸਾਹਿਬ ਕਹਿੰਦੇ, ਭੈ ਵਿੱਚ ਆਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ। ਦੁਨੀਆ ਦੇ ਵੱਡੇ ਵੱਡੇ ਸੂਰਮੇ ਯੋਧੇ ਸਾਰੇ ਰੱਬ ਦੇ ਅਦਬ ਭੈ ਦੇ ਵਿੱਚ ਨੇ। ਭੈ ਵਿੱਚ ਆਵੈਂ ਜਾਵੈਂ ਪੂਰ। ਇਸ ਸੰਸਾਰ ਸਾਗਰ ਦੇ ਵਿੱਚ ਜ਼ਿੰਦਗੀ ਰੂਪੀ ਬੇੜੀ ਜਿਹੜੀ ਹੈ, ਇਹ ਰੱਬ ਦੇ ਹੁਕਮ ਦੇ ਵਿੱਚ ਸੰਸਾਰ ਦੇ ਉੱਤੇ ਜੀਵ ਆਉਂਦੇ ਨੇ ਤੇ ਜਾਂਦੇ ਰਹਿੰਦੇ ਨੇ। ਇਹ ਰਿਸਰਕਲ ਦੁਨੀਆ ਦਾ ਬਣਿਆ ਹੈ ਜੋ ਚੱਲਦਾ ਰਹਿੰਦਾ ਹੈ। ਸਗਲਿਆਂ ਭਉ ਸਾਹ, ਸਗਲਿਆਂ ਤੋਂ, ਇਹ ਬਹੁਵਚਨ ਹੈ, ਕਿਉਂਕਿ ਗੁਰਬਾਣੀ ਦਾ ਸ਼ੁੱਧ ਉਚਾਰਨ ਬਹੁਤ ਜ਼ਰੂਰੀ ਹੈ ਜੀ। ਆਸਾ ਕੀ ਵਾਰ ਉਹ ਬਾਣੀ ਹੈ ਜਿਹੜੀ ਸਾਡੇ ਗੁਰੂ ਘਰਾਂ ਦੇ ਵਿੱਚ ਰੋਜ਼ ਪੜ੍ਹੀ ਜਾਂਦੀ ਹੈ, ਪਰ ਮਾਫ ਕਰਨਾ, ਬਹੁਤਾਤ ਇਹਦਾ ਸ਼ੁੱਧ ਉਚਾਰਨ ਨਹੀਂ ਕਰਦੇ। ਸਗਲਿਆ ਦਾ ਕੋਈ ਉਚਾਰਨ ਨਹੀਂ ਬਣਦਾ। ਸਗਲਿਆਂ, ਸਾਰਿਆਂ ਤੋਂ ਉੱਤੇ, ਭਉ ਲਿਖਿਆ ਸਿਰਲੇਖ, ਕਹਿੰਦੇ ਸਾਰਿਆਂ ਦੇ ਉੱਤੇ ਰੱਬ ਜੀ ਦਾ ਭੈ ਹੁਕਮ ਲਿਖਿਆ ਹੋਇਆ, ਹਰੇਕ ਜੀਵ ਦੇ ਉੱਤੇ ਲਿਖਿਆ ਹੋਇਆ ਹੈ। ਸਤਿਗੁਰੂ ਕਹਿੰਦੇ ਅਖੀਰ ਤੇ ਕਿ ਨਾਨਕ ਨਿਰਭਉ ਨਿਰੰਕਾਰ ਸੱਚ ਇੱਕ। ਹੇ ਨਾਨਕ, ਇੱਕ ਰੱਬ ਹੈ ਜਿਹੜਾ ਨਿਰਭਉ, ਜਿਹਦੇ ਤੇ ਕਿਸੇ ਦਾ ਡਰ ਨਹੀਂ ਹੈ, ਜਿਹੜਾ ਨਿਰੰਕਾਰ ਹੈ, ਜਿਹਦਾ ਕੋਈ ਆਕਾਰ ਨਹੀਂ। ਆਕਾਰ ਦੇ ਉੱਤੇ ਕਿਹਦਾ ਡਰ ਹੋਵੇਗਾ? ਜਿਹਦਾ ਆਕਾਰ ਹੁੰਦਾ ਉਹਨੂੰ ਡਰ ਹੁੰਦਾ ਨਹੀਂ ਕਿ ਮੈਂ ਟੁੱਟ ਜਾਵਾਂਗਾ। ਇੱਕ ਮੂਰਤੀ ਆਕਾਰ ਘੜਿਆ ਵਾ, ਉਹਨੂੰ ਡਰ ਹੈ ਕਿ ਇਹ ਟੁੱਟ ਜਾਣੀ ਹੈ, ਇਹ ਖਤਮ ਹੋ ਜਾਣੀ। ਜਿਹੜਾ ਹੈ ਹੀ ਨਿਰੰਕਾਰ ਹੈ, ਜਿਹਦਾ ਆਕਾਰ ਹੀ ਨਹੀਂ, ਉਹਨੂੰ ਕਿਹਦਾ ਭੈ? ਉਹ ਦੁਨੀਆ ਦੇ ਭੈ ਤੋਂ ਮੁਕਤ ਹੈ, ਉਹਦੇ ਭੈ ਦੇ ਵਿੱਚ ਸਭ ਕੁਝ ਚੱਲ ਰਿਹਾ ਹੈ। ਇਹ ਪਹਿਲੇ ਸ਼ਲੋਕ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਉਸ ਰੱਬ ਦੇ ਭੈ ਦੀ ਗੱਲ ਕੀਤੀ ਹੈ ਕਿ ਰੱਬ ਦਾ ਭੈ, ਉਹਦਾ ਹੁਕਮ ਸੰਸਾਰ ਤੇ ਵਰਤ ਹਰੇਕ ਜ਼ਰਰੇ ਦੇ ਅੰਦਰ ਰਿਹਾ ਹੈ। ਸਿਰਫ ਉਹਨੂੰ ਸਮਝਣ ਦੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਵਸਾਉਣ ਦੀ ਲੋੜ ਹੈ। ਜਿਹੜਾ ਰੱਬ ਦੇ ਭੈ ਦੇ ਵਿੱਚ ਆ ਗਿਆ, ਉਹ ਰੱਬ ਨਾਲ ਜੁੜ ਗਿਆ, ਗੁਰੂ ਦੇ ਨਾਲ ਜੁੜ ਗਿਆ, ਰੱਬ ਦੀ ਬੰਦਗੀ ਦੇ ਵਿੱਚ ਜੁੜ ਗਿਆ। ਜਿਹੜਾ ਭੈ ਮੁਕਤ ਹੋ ਗਿਆ, ਉਹ ਅੱਜ ਵੀ ਤਬਾਹ ਤੇ ਕੱਲ੍ਹ ਨੂੰ ਵੀ ਤਬਾਹ। ਛੋਟੀ ਜਿਹੀ ਉਦਾਹਰਣ ਮੈਂ ਦੇਣੀ ਚਾਹਾਂਗਾ ਕਿ ਦੁਨੀਆ ਦੇ ਉੱਤੇ ਤੁਹਾਨੂੰ ਬੜੇ ਲੋਕ ਐਸੇ ਮਿਲ ਜਾਣਗੇ ਜਿਹੜੇ ਕਹਿੰਦੇ ਸੀ ਰੱਬ ਦਾ ਡਰ ਨਹੀਂ ਮੰਨਦੇ, ਤੇ ਉਹਨਾਂ ਦੀ ਜ਼ਿੰਦਗੀ ਨੂੰ ਨੇੜੇ ਹੋ ਕੇ ਵੇਖਿਓ, ਨਰਕ ਤੋਂ ਬੱਤਰ ਬਣੀ ਹੁੰਦੀ, ਨਰਕ ਤੋਂ ਬੱਤਰ। ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਰੱਬ ਦਾ ਡਰ ਨਹੀਂ ਹੈਗਾ, ਨਰਕ ਤੋਂ। ਹਾਂ, ਵੇਖਣ ਨੂੰ ਹੋ ਸਕਦਾ ਮਹਿਲ ਚੰਗੇ ਹੋਣ, ਮਹਿਲ ਚੰਗੇ ਹੋਣਗੇ ਉਹਨਾਂ ਕੋਲ, ਮਨਾੜੀਆਂ, ਘਰ ਬਾਰ, ਜ਼ਮੀਨ ਜਾਇਦਾਦ ਚੰਗੀ ਹੋਏਗੀ, ਪਰ ਸਭ ਤੋਂ ਜ਼ਰੂਰੀ ਨਹੀਂ ਕੀ ਹੈ? ਸੁੱਖ ਚੈਨ ਦੀ ਨੀਂਦ। ਉਹ ਨਹੀਂ ਹੁੰਦੀ। ਉਹ ਕਿੱਥੋਂ ਆਉਣੀ ਹੈ? ਉਹ ਰੱਬ ਦੇ ਡਰ ਦੇ ਵਿੱਚ। ਇਹ ਮਹਿਸੂਸ ਕੀਤਿਆਂ ਕਿ ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਆ ਮਹਿਸੂਸ ਕੀਤਿਆਂ ਕਿ ਤੂੰ ਮੇਰੇ ਸਦਾ ਅੰਗ ਸੰਗ ਹੈ। ਤੇ ਉਹ ਜਦੋਂ ਰੱਬ ਨੇੜੇ ਹੋਏ ਨਾ, ਸਮਝ ਲੱਗੇ ਮੇਰਾ ਪਤੀ ਪਰਮੇਸ਼ਰ ਮੇਰੇ ਨੇੜੇ ਹੈ, ਉਹਦੇ ਵਰਗੀ ਨੀਂਦ ਨਹੀਂ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸੁਮੱਤ ਆਵੇ, ਸਮਝ ਆਵੇ, ਬਾਣੀ ਦੇ ਸਿਧਾਂਤਾਂ ਤੇ ਚੱਲੀਏ ਜੀ। ਵਿਚਾਰ।